ਭੰਗੂ ਪ੍ਰਾਪਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਰਜਿੰਦਰਾ ਕਾਲਜ ਦੇ ਨਾਲ ਰੋਡ ਹੈ ਜਿਹੜੀ, ਬੱਸ ਸਟੈਂਡ ਦੀ ਬੈਕ ਸਾਈਡ ਇੱਕ ਦੁਕਾਨ ਲੈ ਕੇ ਆਏ ਹਾਂ ਇੱਕ ਸੌ ਸੋਲਾਂ ਗਜ ਦੀ। ਬਹੁਤ ਹੀ ਵਧੀਆ ਖੁੱਲ੍ਹੀ ਸ਼ਾਪ ਹੈ ਤੇ ਦੁਕਾਨ ਇਹ ਕਿਰਾਏ ਤੇ ਚੜ੍ਹੀ ਵੀ ਹੈ, ਸੇਲ ਕਰਨੀ ਹੈ। ਡਿਮਾਂਡ ਇਹਨਾਂ ਦੀ ਹੈਗੀ ਹੈ ਪੰਤਾਲੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਇਹ ਬਿਲਕੁਲ ਬੱਸ ਸਟੈਂਡ ਦੇ ਨੇੜੇ ਪੈਂਦੀ ਹੈ, ਰਜਿੰਦਰਾ ਕਾਲਜ ਦੇ ਜਿਹੜੀ ਨਾਲ ਰੋਡ ਜਾਂਦੀ ਹੈ ਉਸੇ ਦੇ ਉੱਪਰ ਹੀ ਹੈ। ਇੱਕ ਸੌ ਸੋਲਾਂ ਗਜ ਦੀ ਹੈ, ਡਿਮਾਂਡ ਇਹਨਾਂ ਦੀ ਪੰਤਾਲੀ ਲੱਖ ਰੁਪਈਆ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ Instagram ਤੇ ਫੋਲੋ ਕਰ ਦਿਓ ਤਾਂ ਕਿ ਤੁਹਾਡੇ ਤਾਈਂ ਸਾਡੀ ਨਵੀਂ ਵੀਡੀਓ ਪਹੁੰਚ ਸਕੇ। ਬਹੁਤ ਵਧੀਆ ਦੁਕਾਨ ਹੈ, ਫਾਇਦੇ ਦੀ ਦੁਕਾਨ ਹੈ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੈ ਤਾਂ ਖਰੀਦ ਸਕਦਾ ਹੈ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਕੋਈ ਪੈਸਾ ਨਹੀਂਗਾ। ਅਸੀਂ ਘਰ ਆ ਕੇ ਵੀਡੀਓ ਬਣਾ ਕੇ ਲਿਜਾਵਾਂਗੇ ਤੇ ਐਡ ਫ੍ਰੀ ਕਰਾਂਗੇ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।